ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਈ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਬਣ ਗਾਂ ਗੀ ਤੇ ਤਾਜੀ ਸੂਣ ਵਾਲੀ ਆ ਬਈ ਗੱਬਣ, ਤੇ ਦੋ ਵੱਛੀਆਂ ਨੇ, ਇੱਕ ਝੋਟੀ ਆ ਤੋਕੜ ਗੱਬਣ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਵਧੀਆ, ਠੀਕ ਠਾਕ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆ ਮਨਦੀਪ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਨੇੜੇ ਦੇ ਪਿੰਡ ਬੌਡੇ, ਨੰਗਲ, ਬੱਧਨੀ ਕਲਾ ਜੀ ਤੇ ਨਿਹਾਲ ਸਿੰਘ ਵਾਲਾ ਜੀ ਤੇ ਬਿਲਾਸਪੁਰ ਪੈ ਜਾਂਦਾ ਜੀ।
ਨੇੜੇ ਪਿੰਡ ਬਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 8198849602 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਦੂਜੇ ਸੂਏ ਸੂਈ ਵੀ ਫਾਰਮ ਚੋਂ ਬੈਠ ਲਈ ਆ। ਇਹਨੇ 27-28 ਕਿਲੋ ਦੁੱਧ ਪਾਇਆ।
ਠੀਕ ਆ, ਠੀਕ ਆ,
ਠੀਕ ਹੈ, ਠੀਕ ਹੈ। ਕਿਉਂ ਫਾਰਮ ਵਾਲੇ ਦਾ ਥੋੜੇ ਦੁੱਧ ਵਾਲੇ ਤਾਂ ਰੱਖਦੇ ਨੇ, ਤੁਹਾਨੂੰ ਪਤਾ ਹੀ ਹੈ। 4 ਮਹੀਨੇ ਦੀ ਗੱਭਣ ਆ।
ਠੀਕ ਆ, ਠੀਕ ਆ।
ਆਪਾਂ 10 ਕਿਲੋ ਚੋ ਕੇ ਲਿਆਏ ਆ, ਜਾਣੀ ਕਿ 7-8 ਕਿਲੋ ਮੰਨ ਕੇ ਚੱਲ ਕੇ ਥੋੜਾ ਜਿਹਾ ਉੱਪਰਾ ਮੰਨਦੀ ਆ। ਠੀਕ ਹੈ, ਠੀਕ ਹੈ। ਆਪਾਂ 10 ਚੋ ਕੇ ਲਏ, ਦੋ ਚਾਰ ਦਿਨਾਂ 10 ਕਿਲੋ ਕਰਿਆ ਹੋਣਾ ਨੇ ਬੈਠ ਨੇ ਦੁੱਧ।
ਖੋਲ ਲਾ ਬਈ, ਤੋਰ ਕੇ ਦਿਖਾ ਦੇ।
ਬਾਕੀ ਬੈੜ ਬਹੁਤ ਚੰਗੀ ਆ। ਜਿਹੜੇ ਬੰਦੇ ਨੇ ਪਾਲ ਕੇ ਵੇਚਣੀ ਆ, ਜੇ ਝੋਨੇ ਦੇ 2 ਕਿੱਲੇ ਪਾਲ ਲਏ, ਉਹੋ ਜਿਹੀ ਵੱਛੀ ਆ। ਇੱਕ ਹੀ ਬਹੁਤ ਆ ਬੈੜ, ਐ ਨਹੀਂ ਹੈਗਾ ਕੋਈ ਕਿਸੇ ਪਾਸੋਂ ਖੁੰਝੀ ਹੋਊ ਬੈੜ।
ਠੀਕ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਚੰਗਾ।
ਦੇਖ ਸਕਦੇ ਆ,
ਚਵਾਈ ਕਿਵੇਂ ਆ?
ਚਵਾਈ ਜਮਾਂ ਇੱਕ ਨੰਬਰ ਆ ਵੀਰੇ, ਕੋਈ ਵੀ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਦੇ।
ਠੀਕ ਆ। ਠੰਡੀ ਸੀ ਠੰਡੀ ਸੀਲ।
4 ਮਹੀਨੇ ਦੀ ਗੱਭਣ। ਹਾਂਜੀ, ਪੂਰੀ ਠੰਡੀ ਸੀਲ, ਐ ਨਹੀਂ ਵੱਛੀ
ਠੀਕ ਆ ਬਾਈ। ਮੁੱਲ ਇਹਦਾ?
ਬੱਚੀ ਐ। ਪ੍ਰਿੰਟ ਪ੍ਰਿੰਟ ਦੇਖ ਲੈ, ਮੂੰਹ ਮੱਥੇ ਦੀ ਫੇਸ ਕੁਆਲਿਟੀ।
ਹਾਂ, ਮੁੱਲ ਕੀ ਹੈ ਵੀਰੇ?
ਮੁੱਲ ਇਹਦਾ 52,000 ਰੁਪਈਆ ਵੀਰੇ।
52,000 ਰੁਪਇਆ।
ਹਾਂਜੀ ਵੀਰੇ, ਬਹੁਤ ਰੁਪਈਆਂ ਦੀ ਵੈੜ ਆ।
ਮਾਨਤਾਨ ਹੋ ਜੂ ਬਾਈ? ਸਹੀ ਗੱਲ ਆ।
ਹਾਂਜੀ, ਜਿਹਨੇ ਬੰਦੇ ਨੇ ਪਾਲ ਕੇ ਵੇਚਣੀ ਨਾ ਵੈੜ, ਇੱਕ ਹੀ ਬਹੁਤ ਆ।
52,000 ਰੁਪਇਆ। ਠੀਕ ਆ।
ਹਾਂਜੀ,
52,000 ਰੁਪਇਆ ਮੁੱਲ ਆ ਬਾਈ।
ਦੁੱਧ ਵੀ ਇਹਨੇ ਯਾਰ 10-12 ਕਿਲੋ ਕਰਿਆ ਹੋਣਾ ਯਾਰ ਬਾਈ।
ਠੀਕ ਆ।
ਕਿ ਅੱਜ ਦੀ ਘੜੀ ਆਪਾਂ 7-8 ਕਵਾਂਗੇ, ਕਿਉਂ ਉਪਰਾ ਕਰਦੀ ਆ। ਇੱਕ ਫਾਰਮ ਚ ਆਈ, ਇੱਕ ਨਾ ਆਹ ਇਹਦੇ ਹਲਕਤ ਕਰੀ ਜਾਂਦੀ ਆ ਧਲਿਆਰੇ ਦੀ, ਕਿ ਉੱਥੇ ਤਾਂ ਖੁੱਲੀ ਛੱਡੀ ਹੁੰਦੀ ਨਾ।
ਠੀਕ ਆ, ਠੀਕ ਆ ਬਾਈ।
ਹਾਂਜੀ, ਬਾਕੀ ਚਲੋ ਥਣ ਥੁਣ ਦੇਖ ਲੈ, ਕੱਲਾ ਕੱਲਾ ਕੋਈ ਫੋੜ ਛਾਂਗ ਨਹੀਂ, ਹੋਰ ਨਹੀਂ।
ਹਾਂ, ਸਹੀ ਗੱਲ ਆ, ਉਹ ਰਾਜੀ ਵੀ ਆ। ਓਕੇ ਬਾਈ,
27-28 ਕਿਲੋ ਖੁੱਲਾ ਦੁੱਧ ਦਿੱਤਾ ਇਹਨੇ।
ਠੀਕ ਆ। ਚੰਗੀ ਆ ਬਾਈ, ਰੰਗ ਰੂਪ ਬਹੁਤ ਚੰਗਾ, ਕੱਦ ਵੱਡ ਵੀ ਚੰਗਾ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਦੂਜੇ ਸੂਏ ਸੂੰਦੀ ਆ, ਇਹ ਪਲੂਣ ਸੂਈ ਵੀ ਆ ਬੈੜ ਵੱਛੀ ਇਹ।
ਕਿੰਨੇ ਕਿੰਨੇ ਦਿਨ ਲੈਂਦੀ ਹੈ?
ਇਹ ਵੀਰੇ ਹੋ ਜਾਊ, ਮੰਨ ਕੇ ਚੱਲ 12-13 ਦਿਨ ਤਾਂ ਲੈ ਹੀ ਜਾਊਗੀ।
ਕੱਚੀ ਕੱਚੀ ਆ ਜੀ ਹਨਾ।
ਕੱਚੀ ਕੱਚੀ ਠੰਡੀ ਸੀਲੀ ਬਹੁਤ ਆ ਲੈ, ਉਹਦੇ ਧਾਰਾਂ ਮਾਰ ਦਨੇ ਆਪਾਂ ਲੈ,
ਲੈ ਜਿਵੇਂ ਮਰਜੀ ਬੈਠਾ ਰਹੇ। ਗੱਬਨ ਦੀਆਂ ਧਾਰਾਂ ਮਾਰ ਲਾ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ। ਲੈ ਗੱਬਨ ਦੀਆਂ ਧਾਰਾਂ ਮਾਰਤੀਆਂ ਬਾਈ ਨੇ।
ਐ ਨਹੀਂ ਹੈਗਾ ਨਹੀਂ,
ਠੰਡੀ ਬਹੁਤ ਆ ਹਨਾ, ਜਿਵੇਂ ਮਰਜੀ ਬੈਠਾ ਰਹੇ
ਬਹੁਤ ਠੰਡੀ ਹੈ ਯਾਰ। 12-13 ਕਿਲੋ ਕਹਿੰਦੇ ਖੁੱਲਾ ਦੁੱਧ ਦਿੱਤਾ, ਕਹਿੰਦੇ 15 ਕਿਲੋ ਜਦੋਂ ਆਪਾਂ ਤਾਂ 12-13 ਕਰਾਂਗੇ। ਜਿਹੜੇ ਬੰਦੇ ਨੇ ਨਾ ਘਰੇ ਚੋਣ ਨੂੰ ਲੈਣੀ ਹੈ ਬੈੜ, ਮਾੜੀ ਨਹੀਂ ਬਾਈ।
ਬਾਈ।
ਕਿਉਂ ਅੱਜ ਕੱਲ
ਮੈਂ ਕਹਿੰਦਾ ਮੱਝ ਨਾਲੋਂ ਠੀਕ ਆ, ਮੱਝਾਂ ਵਰਗਾ ਦੁੱਧ ਦੇਊਗੀ।
ਮੱਝਾਂ ਵਰਗਾ ਦੁੱਧ ਹੋਊਗਾ, ਠੰਡੀ ਸੀਲੀ ਬਹੁਤ ਆ ਯਾਰ। ਉਹਦੀ ਇੱਥੇ ਖੜਾ ਕੇ ਫੇਰ ਚੋਲਾ ਲੈ, ਆਪਾਂ ਉੱਥੋਂ ਚੋਈਏ ਨਾ, ਉਹ ਇੱਥੇ ਫੇਰ ਚੋਲਾ, ਆਏ ਨਹੀਂ ਹੈਗਾ।
ਠੀਕ ਆ। ਠੀਕ ਆ।
ਲੈ ਫੇਰ ਆਪਾਂ ਬਹਿ ਜੰਨੇ ਆ, ਆਏ ਨਾ ਹੋਊਗੀ, ਅੱਕੂਗਾ ਪਸ਼ੂ ਲੈ।
ਲੈ ਬਾਈ ਨਾ, ਲੈ ਪੂਰੀ ਠੰਡੀ ਸੀਲ ਆ, ਜਿਵੇਂ ਮਰਜੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਚਾਰੇ ਥਣ ਇੱਕੋ ਜਿਹੇ ਆ, ਕੱਚੀ ਕੱਚੀ ਆ।
ਕੱਚੀ ਕੱਚੀ ਆ, ਬਾਲਟ
ਜਿੱਦਣ ਇਹ ਤਿਆਰ ਹੋ ਗਈ ਅਗਲੇ ਨੇ 40 45 ਹਜ਼ਾਰ ਮੁੱਲ ਕਰਨਾ, ਜਿਹੜੇ ਪਾਲਕ ਨੇ ਵਿੱਚ ਲੈਣੀ ਨੇ। ਘਰੇ ਰੱਖਣ ਨੂੰ ਫੇਰ ਵੀ ਨਹੀਂ ਮਾੜੀ।
ਤੇ ਕੀ
ਤੋਕੜ ਵਾਲਾ ਰੇਟ ਹੀ ਹੋਊਗਾ ਹੁਣ 27 28 ਨੂੰ ਤਾਂ ਤੋਕੜ ਦਾ ਮੰਗੀ ਜਾਂਦੇ ਆ। ਮੁੱਲ ਆਪਾਂ ਜਮਾਂ ਲੈਣ ਦੇਣਾ 30,000 ਹੋਊਗਾ।
ਮਾਨਤਾਨ ਹੋ ਠੀਕ ਆ, 30,000 ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਜਿਹੜੇ ਬੰਦੇ ਨੇ ਘਰੇ ਰੱਖਣੀ ਆ। ਦੁੱਧ ਪੀਣ ਨੂੰ ਮਾੜੀ ਨਹੀਂ। ਬਾਕੀ ਟੋਕਰਾ ਪੱਠੇ ਦੇ ਖਾਣ ਵਾਲੀ ਬੱਚੀ।
ਠੀਕ ਆ।
ਜਰਸੀ ਆ।
ਜਿਆਦੇ ਪੱਠੇ ਨਹੀਂ ਖਾਂਦੀ।
ਹਾਂਜੀ ਹਾਂਜੀ।
ਥੋੜਾ ਖਰਚਾ ਹੈਗਾ ਜਿਵੇਂ ਕਹਿੰਦੇ ਹੁੰਦੇ ਹਨਾ ਬਈ, ਦੁੱਧ ਚੰਗਾ ਦੇ ਦੂ, ਫੈਂਟ ਫੂੰਡ ਚੰਗੀ।
ਦੁੱਧ ਯਾਨੀ ਕਿ 12 13 ਕਿਲੋ ਖੁੱਲਾ ਦੇ ਦੂਗੀ ਯਾਰ ਹਨਾ।
ਗਰਮੀ ਵੀ ਨਹੀਂ ਮੰਨਦੀ।
ਨਾ ਜਮਾ ਹੀ ਨਹੀਂ ਵੀਰੇ, ਆਹ ਦੇਖ ਲੈ ਤੇਰੇ ਸਾਹਮਣੇ। ਬਾਕੀ ਠੰਡੀ ਸੀਲੀ ਯਾਰ ਬਹੁਤ ਆ ਯਾਰ, ਆਏ ਨਹੀਂ ਹੈਗਾ ਬੱਚੀ।
ਵੱਡੀ ਗੱਲ ਠੰਡੀ ਸੀਲ ਦੀ ਆ।
ਹਲ ਤਾਂ ਮੰਨ ਕੇ 12 13 ਦਿਨ ਪਏ ਆ, ਜਦੋਂ ਤਿਆਰ ਹੋ ਗਈ ਉਹਦੇ ਨਾਲ 40 45 ਮੁੱਲ ਕਰਨਾ।
ਸਹੀ ਗੱਲ।
ਆਪਾਂ ਅੱਜ ਦੀ ਘੜੀ 30,000 ਰੁਪਿਆ ਮੁੱਲ ਇਹਦਾ।
ਠੀਕ ਆ, ਮਾਨਤਾਨ ਹੋ ਜੂ ਨਾ।
ਮਾਨਤਾਨ ਕਰ ਦਾਂਗੇ ਕੋਈ ਨਾ ਵੀਰੇ। ਬਾਕੀ ਠੰਡੀ ਸੀਲੀ ਬੜੀ ਪਾਉਂਦੀ, ਇਧਰੋਂ ਬਹਿ ਜਾ ਉਧਰੋਂ ਬਹਿ ਜਾ, ਆਏ ਨਾ ਹੋਊ ਲੈ।
ਠੀਕ ਆ।
ਉਹਦੀ ਇਧਰੋਂ ਬਹਿ ਨਾ, ਆਏ ਨਹੀਂ ਹੈਗਾ ਬਈ ਕਈ ਬੰਦੇ ਨਾ ਬੰਦੇ ਨੇ ਬੁੜੀ ਜਿਹੀ ਚੋਣੀ ਆ ਲੈ, ਉਹਦੀ 10 ਵਾਰੀ ਚੋਲਾ ਇਹਨੂੰ।
ਬਹੁਤ ਅੱਗੇ ਵੀਰੇ ਬੱਚੀਆਂ ਬਾਰੇ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇਹੋ ਜੀ ਆ। ਇਹ ਵੀਰੇ 13 ਕੁ ਮਹੀਨਿਆਂ ਦੀ ਬੱਚੀ ਆ।
ਠੀਕ ਆ।
ਹਾਂਜੀ। ਇਹਦੇ ਨਾਲ ਮਾੜੀ ਸੱਟ ਲੱਗ ਗਈ ਬਾਈ।
ਅੱਛਾ।
ਉਦੋਂ ਤਾਰ ਤੇ ਉੱਥੋਂ
ਆ ਗਿੱਟੇ ਤੇ ਲੱਗੀ ਵੀ ਆ ਨਾ ਸੱਟ?
ਹਾਂਜੀ, ਗਿੱਟੇ ਜਾਓ ਆਪਾਂ ਦਿਖਾ ਕੇ ਦੇਵਾਂਗੇ।
ਹਾਂ, ਇੱਥੇ ਸੱਟ ਲੱਗੀ ਹੋਈ ਆ ਬਾਈ ਗਿੱਟੇ ਤੇ।
ਹਾਂਜੀ, ਆਹ ਦੇਖ ਲਓ। ਚਾਰੇ ਥਾਣਾ, ਪੰਜਵਾਂ ਥਾਣ ਨਹੀਂ ਬਾਈ।
ਫੇਸ ਠੀਕ ਆ।
ਹਾਂਜੀ, ਆਹ ਦੇਖ ਲਓ। ਕਿ ਮਾੜਾ ਜਿਹਾ ਲੰਗ ਮਾਰਦੀ ਆ, ਆਪਾਂ ਕਹਿ ਕੇ ਤੈਨੂੰ ਦਿਖਾਵਾਂਗੇ, ਕੰਮ ਨਹੀਂ ਕਰਨਾ।
ਜ਼ਖਮ ਆ ਨਾ ਗਿੱਟੇ ਤੇ ਥੋੜਾ ਜ਼ਖਮ ਆ, ਉੱਥੇ ਸੱਟ ਵੱਜੀ ਵੀ ਦਿਖਾ ਨੇੜ ਤੋਂ ਲੈ। ਤੇ ਮੁੱਲ ਕੀ ਇਹਦਾ?
ਮੁੱਲ ਦਾ 4500 ਰੁਪਈਆ ਵੀਰੇ।
ਮਾਨਤਾਨ ਹੋ ਜੂ।
ਬਾਕੀ ਮਾਨਤਾਨ ਮੌਕੇ ਤੇ ਕਰ ਦਾਂਗੇ।
4500 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ।
ਚੰਗੀ ਆ ਬੱਚੀ, ਫੇਸ ਫੂਸ ਚੰਗਾ ਗਾ।
ਬਾਕੀ 4 ਦਿਨ ਸਾਂਭ ਕੇ ਬਹੁਤ ਬੱਚੀ ਚੰਗੀ ਬਣ ਜਾਣਾ।
ਇਹਦੀ ਦੂਜੀ ਦੀ ਉਮਰ ਕਿੰਨੀ ਆ ਬਈ?
ਇਹ ਵੀ ਵੀਰੇ 13 ਕੁ ਮਹੀਨਿਆਂ ਦੀ ਬੱਚੀ ਆ, ਜਰਸੀ ਆ ਬੱਚੀ।
ਜਰਸੀ।
ਬਹੁਤ ਸੋਹਣੀ ਬੱਚੀ ਆ। ਇਹ ਤਾਂ 27 28 ਕਿਲੋ ਦੁੱਧ ਆ। ਇਹ ਆਪਾਂ ਫਾਰਮ ਚੋਂ ਲਈ ਜਿੱਥੋਂ ਆ ਨਹੀਂ ਲਈ ਬੱਚੀ। ਆਹ ਦੇਖ ਲਓ, ਆਪਾਂ ਖੋਲ ਕੇ ਦਿਖਾ ਦਿੰਨੇ ਆ। ਐ ਨਹੀਂ ਹੈਗਾ, ਮੂੰਹ ਦੇਖ ਲੈ ਲੈ।
ਸਹੀ ਗੱਲ ਆ। ਤੇ ਮੁੱਲ ਭਰਾ ਇਹਦਾ?
ਮੁੱਲ ਇਹਦਾ 5000 ਰੁਪਈਆ ਵੀਰੇ। ਬੱਚੀ ਦੇਖੋ ਨਾਲੇ, ਥਣ ਥੁਣ ਦੇਖੋ ਨਾਲੇ।
ਮਾਨਤਾਨ ਹੋ ਜੂ। 5000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ।
ਮੂੰਹ ਦੇਖ ਲੈ ਕਿੰਨਾ ਸੋਹਣਾ ਮੂੰਹ ਬੱਚੀ ਦਾ।
ਸਹੀ ਗੱਲ ਆ ਬਈ, ਓਕੇ।
95,000 ਇਹਦੀ ਮਾਂ ਦਾ ਮੁੱਲ ਮੰਗੀ ਜਾਂਦੇ ਬੰਦੇ ਇਹਦੀ, ਜਿਹੜੀ ਮਾਂ ਤਿਆਰ ਆ।
ਇੰਨੀ ਚੰਗੀ ਆ।
ਬੱਚੀ ਬਹੁਤ ਚੰਗੀ ਹੈ, 27 28 ਕਿਲੋ ਦੁੱਧ ਤੇ ਦੂਜੇ ਸੂਏ ਉਹਦੀ ਬੱਚੀ ਹੈ।
ਠੀਕ ਆ।
ਇਹਦੀ ਮਾਂ ਹੁਣ ਤਿਆਰ ਆ। ਹਾਂਜੀ।
ਠੀਕ ਆ ਬਈ। ਅੱਗੇ ਝੋਟੀ ਕਿੰਨੇ ਟਾਈਮ ਦੀ ਗੱਭਣ?
6.5 ਮਹੀਨੇ ਤੋਂ ਉੱਤੇ ਹੀ ਗੱਭਣ ਆ ਵੀਰੇ।
ਠੀਕ ਆ।
ਹਾਂਜੀ, ਕੋਈ ਆਪਦਾ ਡਾਕਟਰ ਚੈੱਕ ਕਰਾ ਲੇ ਕੋਈ। ਠੰਡੀ ਬਹੁਤ ਆ ਬੱਚੇ ਨੂੰ ਕੱਟੀ ਝੋਟੀ।
ਸੂਆ ਕਿਹੜਾ ਬਈ?
ਫਿਰ ਦੂਜੇ ਸੂਏ ਸੂਣਾ ਨੇ ਝੋਟੀਆਂ ਵਾਲੇ।
ਠੀਕ ਆ।
ਹਰਿਆਣੇ ਵਾਲੀ ਝੋਟੀ ਆ, ਕੋਈ ਇੱਧਰ ਦੀ ਝੋਟੀ।
ਫੇਸ ਚੰਗਾ, ਸਿੰਗ ਕੁਆਲਿਟੀ ਵੀ ਚੰਗੀ ਹੈ ਨਾ।
ਬਹੁਤ ਚੰਗੀ ਆ, ਜਿਹਨੇ ਪਾਲ ਕੇ ਵੇਚਣੀ ਆ ਝੋਟੀ।
ਤੋਰਾ ਤਾਰਾ ਚੰਗਾ ਬਈ।
ਦੁੱਧੋਂ ਬਹੁਤ ਖਰੀ ਆ, ਆਪਾਂ ਦੁੱਧੋਂ ਛੱਡਤੀ ਕੋ ਟੀਕਾ ਲੈਣ ਲੱਗ ਗਈ ਸੀਗੀ।
ਠੀਕ ਆ।
ਹਾਂ, ਕਿਉਂ ਆਪਾਂ ਘਰੇ ਦੁੱਧ ਵਰਤਣਾ ਹੁੰਦਾ।
ਦੁੱਧੋਂ ਬਈ ਡਰਾਈ ਆ ਤੇ ਫੇਸ ਚੰਗਾ, ਸਿੰਗ ਲੈ ਰੱਸਾ ਸੱਟਤਾ ਤਾਂ ਹੁਣ ਤੇ ਜਿਵੇਂ ਮਰਜ਼ੀ ਬਾਈ ਕਹਿੰਦਾ।
ਦੁੱਖ ਜਿਹਾ ਲੱਗਦਾ ਟੀਕਾ ਜਿਹਾ ਬਾਕੀ ਠੰਡੀ ਠੰਡੀ ਬਹੁਤ ਆ ਇਹ ਵੀ ਲੈ। ਜਿਹੜੇ ਬੰਦੇ ਨੇ ਪਾਲ ਕੇ ਵੀ ਰੱਖਣੀ ਆ ਜਾਂ ਘਰੇ ਰੱਖਣੀ ਆ, ਬਹੁਤ ਚੰਗੀ ਝੋਟੀ ਆ।
ਕੀ ਮੁੱਲ ਆ ਭਰਾ?
ਇਹਦਾ ਮੁੱਲ ਵੀਰੇ 70,000 ਰੁਪਿਆ।
ਮਾਨਤਾਨ ਹੋ ਜੂ?
ਬਾਕੀ ਮੌਕੇ ਤਾਂ ਮਾਨਤਾਨ ਕਰ ਦਾਂਗੇ ਵੀਰੇ।
70,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ।
ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਵੱਡ ਚੰਗਾ, ਥਣ ਥੁਣ ਚੰਗਾ।
ਬਾਕੀ ਆਇਆ ਨਾ ਤਿਆਰ ਹੋ ਕੇ ਬਹੁਤ ਚੰਗੀ ਰੁਪਈਏ 14-15 ਖੁੱਲਾ ਦੁੱਧ ਹੁੰਦੀ ਹੈ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।